ਇੱਕ ਅਜਿਹਾ ਇਲਾਕਾ ਜਿੱਥੇ ਪੈਰ ਰੱਖਣ ਦੀ ਵੀ ਮਨਾਹੀ ਹੈ ਤੇ ਗੂਗਲ ਮੈਪ ਤੋਂ ਵੀ ਹਟਾ ਦਿੱਤਾ ਗਿਆ ਸੀ। ਤੁਸੀਂ ਵੇਖ ਰਹੇ ਹੋ Info Dhaliwal. ਅੱਜ ਖੋਲਾਂਗੇ ਧਰਤੀ ਦੇ ਸਭ ਤੋਂ ਸੁਰੱਖਿਅਤ ਰਾਜ਼ Area ਇਕਵੰਜਾ ਦੀ। Area ਇਕਵੰਜਾ ਅਮਰੀਕਾ ਦੇ ਨੇਵਾਡਾ ਰਾਜ ਵਿੱਚ ਇੱਕ ਗੁਪਤ ਮਿਲਟਰੀ ਇਲਾਕਾ ਹੈ। ਕਿਹਾ ਜਾਂਦਾ ਹੈ ਇੱਥੇ ਕੋਈ ਵੀ ਬਿਨਾਂ ਇਜਾਜ਼ਤ ਦਾਖਲ ਹੋਵੇ ਤਾਂ ਉਸ ਨੂੰ ਗੋਲੀ ਵੀ ਮਾਰੀ ਜਾ ਸਕਦੀ ਹੈ। ਇਸ ਇਲਾਕੇ ਦੀਆਂ ਤਸਵੀਰਾਂ ਕਈ ਸਾਲਾਂ ਤੱਕ ਗੂਗਲ ਮੈਪ ਤੇ ਵੀ ਨਹੀਂ ਦਿਖੀਆਂ ਸਨ। ਕਈ ਲੋਕ ਮੰਨਦੇ ਹਨ ਕਿ ਇੱਥੇ Alien Technology ਉੱਤੇ ਰਿਸਰਚ ਹੁੰਦੀ ਹੈ, ਕਿ ਇੱਥੇ ਅਜਿਹੇ ਉੱਡਣ ਤਸ਼ਤਰੀ ਵਾਲੇ ਜਹਾਜ਼ ਵੇਖੇ ਗਏ ਜੋ ਆਵਾਜ਼ ਵੀ ਨਹੀਂ ਕਰਦੇ ਤੇ ਉੱਡਣ ਦੀ ਰਫ਼ਤਾਰ ਬਹੁਤ ਹੀ ਜ਼ਿਆਦਾ ਹੁੰਦੀ ਹੈ। ਪਰ ਵਿਗਿਆਨੀ ਕਹਿੰਦੇ ਹਨ ਇਹ ਇਲਾਕਾ ਅਮਰੀਕਾ ਦੇ ਗੁਪਤ ਹਥਿਆਰਾਂ ਦੇ ਟੈਸਟ ਲਈ ਬਣਾਇਆ ਗਿਆ ਹੈ, ਜਿੱਥੇ ਸਟੈਲਥ ਬੰਬਰ, ਲੇਜ਼ਰ ਟੱਚ ਅਤੇ ਡਰੋਨ ਸਿਸਟਮ ਸਭ ਤੋਂ ਪਹਿਲਾਂ ਇੱਥੇ ਹੀ ਟੈਸਟ ਹੋਏ ਸਨ। Area ਇਕਵੰਜਾ ਸਿਰਫ ਇੱਕ ਜਗ੍ਹਾ ਨਹੀਂ, ਇਹ ਧਰਤੀ ਉੱਤੇ ਸਭ ਤੋਂ ਵੱਡਾ ਭੇਦ ਹੈ। ਜੇਕਰ ਤੁਸੀਂ ਵੀ ਖੋਲ੍ਹਣਾ ਚਾਹੁੰਦੇ ਹੋ ਧਰਤੀ ਦੇ ਅਜਿਹੇ ਗੁਪਤ ਰਾਜ਼, ਤਾਂ Info Dhaliwal ਨੂੰ SUBSCRIBE ਕਰੋ। ਅਗਲੀ ਵੀਡੀਓ ਵਿੱਚ ਦੋ ਹਜ਼ਾਰ ਉੱਨੀ ਦੇ ਵਾਇਰਲ ਫੇਸਬੁੱਕ ਹਮਲੇ ਦੀ ਅਸਲ ਕਹਾਣੀ ਦੱਸਾਂਗੇ।